ਲੋਕਾਂ ਨੂੰ ਬੜਾ ਚਾਅ ਸੀ ਕਿ ਬਦਲਾਅ ਦੇ ਵਿੱਚ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਘੱਟ ਕੀਤਾ ਹੈ, ਨਵੀਂ ਸਰਕਾਰ ਬਣਾਵਾਂਗੇ, ਪਤਾ ਨਹੀਂ ਕਿਹੜਾ ਚਮਤਕਾਰ ਆ ਜਾਏਗਾ ਤੇ ਪਤਾ ਨਹੀਂ ਕੀ ਹੋ ਜਾਏਗਾ। ਸ਼ਾਇਦ ਲੋਕਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਮੈਂ ਅੱਜ ਤੱਕ ਇਹ ਕਹਿੰਦੇ ਕਿ ਗਿੱਲ ਨੇ ਸ਼ੁਰੂਆਤ ਕੀਤੀ ਹੈ, ਮੈਂ ਇੱਕ ਆਪੋਜੀਸ਼ਨ ਦੇ ਵਿੱਚ ਸਾਬਕਾ MLA ਹਾਂ। ਮੇਰਾ ਫਰਜ਼ ਬਣਦਾ ਕਿ ਜਿਹੜੇ ਕੰਮ ਪਿਛਲੀ ਸਰਕਾਰ ਵੇਲੇ ਸ਼ੁਰੂ ਹੋਏ ਆ, ਜੇ ਉਹਨਾਂ ਵਿੱਚ ਅਗਾਂਹ ਕੋਈ ਰਫਤਾਰ ਮੱਠੀ ਆ ਤੇ ਮੈਂ ਸਰਕਾਰ ਨੂੰ ਮਾੜਾ ਮੋਟਾ ਕਹਿੰਦਾ ਰਵਾਂ। ਅੱਜ ਪਬਲਿਕ ਮੀਟਿੰਗ ਦੇ ਵਿੱਚ ਮੇਰੇ ਖਿਲਾਫ ਬੇਹੂਦੀਆਂ, ਮੇਰੇ ਪਰਿਵਾਰ ਦੇ ਖਿਲਾਫ, ਮੇਰੇ ਖਿਲਾਫ, ਮੇਰੀ ਘਰ ਵਾਲੀ ਦੇ ਖਿਲਾਫ ਬੇਹੂਦੀਆਂ ਗੱਲਾਂ ਕਰਕੇ ਆਪਾਂ ਕੀ ਸਾਬਤ ਕਰਨਾ ਚਾਹੁੰਦੇ? ਮੇਰੇ ਖਿਆਲ 'ਚ ਉਸ ਰੈਲੀ ਵਿੱਚ ਜਿਹੜੇ ਲੋਕ ਬੈਠੇ ਸਨ, ਸ਼ਰਮ ਉਹਨਾਂ ਨੂੰ ਆ ਰਹੀ ਸੀ ਕਿ ਮੰਤਰੀ ਕਿਹੋ ਜਿਹੀਆਂ ਗੱਲਾਂ ਕਰਦਾ। ਕਦੇ ਇਹੋ ਜਿਹੀਆਂ ਗੱਲਾਂ 70 ਸਾਲਾਂ ਦੇ ਇਤਿਹਾਸ ਵਿੱਚ ਤੂੰ ਸੁਣੀਆਂ? ਮੈਂ ਤਕਰੀਬਨ 7 ਇਲੈਕਸ਼ਨ ਹਾਰਿਆ, 8ਵੀਂ ਇਲੈਕਸ਼ਨ ਜਿੱਤਿਆ, 9ਵੀਂ ਇਲੈਕਸ਼ਨ ਮੈਂ ਫੇਰ ਹਾਰਿਆ। ਮੈਂ ਇੱਥੇ ਲਗਾਤਾਰ ਮੇਰੇ ਕਿਰਦਾਰ ਬਾਰੇ, ਇਕੱਲੀ ਇਕੱਲੀ ਗੱਲ ਬਾਰੇ ਪੱਟੀ ਦੇ ਲੋਕ ਜਾਣਦੇ ਨੇ। ਇਹ ਗੱਲਾਂ ਜਦੋਂ ਜੋਧਪੁਰ ਜੇਲ੍ਹ ਦੀਆਂ ਨੂੰ ਪੁੱਛੋ ਵੀ ਤੂੰ ਤਾਂ ਭਾਈ ਉਦੋਂ ਉਹ ਡੈਪਰ ਲਾ ਕੇ ਤੁਰਿਆ ਫਿਰਦਾ ਹੋਣਾ ਜੋਧਪੁਰ ਜੇਲ੍ਹ ਦੇ 1984 ਦੀ ਗੱਲ, ਜਦੋਂ ਅਸੀਂ ਇੰਟੈਰੋਗੇਸ਼ਨ ਸੈਂਟਰਾਂ ਵਿੱਚ ਤੁਰੇ ਫਿਰ, ਤੂੰ ਕਿੱਥੇ ਸੀ ਉਦੋਂ? ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਪੰਜਾਬ ਵਿੱਚ ਕੰਟਰੋਵਰਸੀ ਚੱਲ ਰਹੀ ਹੈ, ਉਹਦੇ ਵਿੱਚ ਪੱਟੀ ਹਲਕੇ ਦਾ ਨਾਂ ਆ ਰਿਹਾ, ਪੱਟੀ ਹਲਕੇ ਦੇ ਨੁਮਾਇੰਦੇ ਦਾ ਨਾਂ ਆ ਰਿਹਾ, ਪੱਟੀ ਦੇ ਮੰਤਰੀ ਦਾ ਨਾਂ ਆ ਰਿਹਾ। ਔਰ ਜਿਹੜੀਆਂ ਇਦੋਂ ਵੀ ਵੱਧ ਕੇ ਘੱਟ ਜਿਹੜੀ ਗੱਲ ਕੀਤੀ, ਮੈਨੂੰ ਗਾਲਾਂ ਕੱਢੀਆਂ ਕੱਢੀਆਂ, ਉਹਨੇ ਪੰਜਾਬ ਦੀਆਂ ਬਹੁਤ ਦੋ ਸਨਮਾਨਜਨਕ ਜਿਹੜੀਆਂ ਬਰਾਦਰੀਆਂ ਨੇ ਔਰ ਬੜੀ ਜਲੀਲ ਭਰੇ ਲਫ਼ਜ਼ਾਂ ਦੇ ਨਾਲ ਜਿਹੜੀ ਉਹਨਾਂ ਨੂੰ ਸੰਬੋਧਨ ਕੀਤਾ ਹੈ। ਬਟ ਮੈਂ ਇਹ ਗੱਲ ਜ਼ਰੂਰ ਕਹੂੰਗਾ ਸਰਕਾਰ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਕਹੂੰਗਾ ਕਿ ਭਾਈ ਇਹ ਨਾਰਮਲ ਬਿਹੇਵੀਅਰ ਨਹੀਂਗਾ, ਇਹ ਨਸ਼ੇ ਕਰਨ ਤੋਂ ਬਿਨਾਂ ਬੰਦਾ ਇਹੋ ਜਿਹੇ ਬੋਲ ਨਹੀਂ ਬੋਲ ਸਕਦਾ। ਵੀ ਘੱਟੋ ਘੱਟ ਜੋ ਇਹਦਾ ਬਿਹੇਵੀਅਰ ਹੈ, ਜੋ ਇਹਦਾ ਵਤੀਰਾ, ਜੋ ਇਹਨੇ ਪੰਜਾਬ ਦੇ ਵਿੱਚ ਗੁੱਲ ਖਿਲਾਏ ਆ 2-3 ਦਿਨ ਤੋਂ, ਜੋ ਕੁਝ ਇਹ ਬਕੜਵਾਸ ਕਰ ਰਿਹਾ, ਇਹਦਾ ਘੱਟੋ ਘੱਟ ਹਿਸਾਬ ਲਿਆ ਜਾਵੇ। ਇਹ ਤਾਂ ਮੈਂ ਸ਼ੁਰੂਆਤ ਕੀਤੀ ਹੈ, ਮੈਂ ਕੋਈ ਪਰਸਨਲ ਅਟੈਕ ਕੀਤਾ ਤੇ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੇ ਇਹਨੇ ਸ਼ੁਰੂ ਕੀਤੀ ਹੈ ਪਰਸਨਲ ਅਟੈਕ ਵਾਲੀ, ਤੇ ਫਿਰ ਮੇਰੇ ਕੋਲ ਜਿੰਨੇ ਮਰਜ਼ੀ ਰਿਸ਼ਤੇਦਾਰ ਭੇਜ ਦੀਂ, ਜਿਹਨੂੰ ਮਰਜ਼ੀ ਭੇਜ ਦੇ, ਉਹਨੂੰ ਮੈਂ ਮਾਫ ਨਹੀਂ ਕਰਨਾ। ਮੈਂ ਤਾਂ ਹੁਣ ਸਿਰੇ ਲਾ ਕੇ ਹਟਣਾ ਗੱਲ ਅਦਾਲਤ ਵਿੱਚ। ਔਰ ਮੈਂ ਇੱਕ ਬੇਨਤੀ ਕਰਾਂ ਕਿ ਪੰਜਾਬ ਨੂੰ ਜੇ ਬਚਾਉਣਾ ਮੁੱਖ ਮੰਤਰੀ ਸਾਹਿਬ, ਇਹੋ ਜਿਹੇ ਮੰਤਰੀ ਨੂੰ ਨਸ਼ਾ ਛਡਾਊ ਕੇਂਦਰ 'ਚ ਭੇਜੋ।
ਤਾਂ ਪਿਛਲੇ ਦਿਨੀਂ ਲੋਕ ਸਭਾ ਚੋਣਾਂ ਦੀ ਤਿਆਰੀ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਵੀ ਨੇ ਐਮਪੀ ਦੇ, ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ ਸੀ ਸਾਬਕਾ ਵਿਧਾਇਕ ਵੱਲੋਂ। ਕਈ ਇਲਜ਼ਾਮ ਜਿਹੜੇ ਲਗਾਏ ਗਏ ਸੀ, ਉਹਦਾ ਜਵਾਬ ਦੇਣ ਲਈ ਅੱਜ ਸਾਡੇ ਨਾਲ ਹਰਮਿੰਦਰ ਸਿੰਘ, ਸਾਬਕਾ ਵਿਧਾਇਕ ਨੇ ਪੱਟੀ ਤੋਂ, ਉਹ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਆਪਣੇ ਪੱਖ ਵਿੱਚ ਕੀ ਕਹਿਣਾ ਚਾਹੁੰਦੇ ਤੇ ਕੀ ਜਵਾਬ ਉਹਨਾਂ ਨੂੰ ਦੇਣਾ ਚਾਹੁੰਦੇ ਨੇ। ਸਰ, ਪੰਜਾਬ ਨਿਊਜ਼ ਤੇ ਪਹਿਲਾਂ ਜੀ ਆਇਆਂ ਨੂੰ ਆਖਦੇ ਤੁਹਾਡੇ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਦੇਖੋ, ਮੈਂ ਸਮਝਦਾ ਕਿ ਸਾਡੇ ਮਾਝੇ ਦੀ, ਤਰਨਤਾਰਨ ਜ਼ਿਲ੍ਹੇ ਦੀ, ਪੱਟੀ ਵਿਧਾਨ ਸਭਾ ਹਲਕੇ ਦੀ ਬਦਕਿਸਮਤੀ ਹੈ ਕਿ ਲੋਕਾਂ ਨੂੰ ਬੜਾ ਚਾਅ ਸੀ ਕਿ ਬਦਲਾਅ ਦੇ ਵਿੱਚ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਘੱਟ ਕੀਤਾ ਹੈ, ਨਵੀਂ ਸਰਕਾਰ ਬਣਾਵਾਂਗੇ, ਪਤਾ ਨਹੀਂ ਕਿਹੜਾ ਚਮਤਕਾਰ ਆ ਜਾਏਗਾ ਤੇ ਪਤਾ ਨਹੀਂ ਕੀ ਹੋ ਜਾਏਗਾ। ਸ਼ਾਇਦ ਲੋਕਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਮੇਰੇ ਖਿਆਲ ਕੋਈ ਕਿਸੇ ਨੂੰ ਕਹਿਣ ਵੀ ਨਹੀਂ ਗਿਆ ਤੇ ਲੋਕਾਂ ਨੇ ਆਪਣੇ ਮਨ ਨਾਲ ਪਾਈਆਂ। ਬਟ ਯਾਰ ਪਤਾ ਨਹੀਂ ਕੀ ਗੱਲ ਆ, ਇੱਥੇ ਬੜੀਆਂ ਗੱਲਾਂ ਉੱਚੀਆਂ ਉੱਚੀਆਂ ਬਾਹਾਂ ਕਰਕੇ ਇਹ ਗੱਲ, ਚਲੋ ਮੇਰੇ 'ਤੇ ਇਲਜ਼ਾਮ ਵੀ ਲਾਏ, ਬੜਾ ਕੁਛ ਹੋਇਆ। ਮੈਂ ਅੱਜ ਤੱਕ ਇਹ ਕਹਿੰਦੇ ਕਿ ਗਿੱਲ ਨੇ ਸ਼ੁਰੂਆਤ ਕੀਤੀ ਹੈ, ਮੈਂ ਇੱਕ ਆਪੋਜੀਸ਼ਨ ਦੇ ਵਿੱਚ ਸਾਬਕਾ MLA ਹਾਂ। ਮੇਰਾ ਫਰਜ਼ ਬਣਦਾ ਕਿ ਜਿਹੜੇ ਕੰਮ ਪਿਛਲੀ ਸਰਕਾਰ ਵੇਲੇ ਸ਼ੁਰੂ ਹੋਏ ਆ, ਜੇ ਉਹਨਾਂ ਵਿੱਚ ਅਗਾਂਹ ਕੋਈ ਰਫਤਾਰ ਮੱਠੀ ਆ ਤੇ ਮੈਂ ਸਰਕਾਰ ਨੂੰ ਮਾੜਾ ਮੋਟਾ ਕਹਿੰਦਾ ਰਵਾਂ, ਮੰਤਰੀ ਨੂੰ ਕਹਿੰਦਾ ਰਵਾਂ। ਔਰ ਦੇਖੋ, ਇਹਨਾਂ ਗੱਲਾਂ 'ਤੇ ਜੇ ਗੁੱਸਾ ਕਰਕੇ ਅੱਜ ਪਬਲਿਕ ਮੀਟਿੰਗ ਦੇ ਵਿੱਚ ਮੇਰੇ ਖਿਲਾਫ ਬੇਹੂਦੀਆਂ, ਮੇਰੇ ਪਰਿਵਾਰ ਦੇ ਖਿਲਾਫ, ਮੇਰੇ ਖਿਲਾਫ, ਮੇਰੀ ਘਰ ਵਾਲੀ ਦੇ ਖਿਲਾਫ ਬੇਹੂਦੀਆਂ ਗੱਲਾਂ ਕਰਕੇ ਆਪਾਂ ਕੀ ਸਾਬਤ ਕਰਨਾ ਚਾਹੁੰਦੇ? ਮੇਰੇ ਖਿਆਲ 'ਚ ਉਸ ਰੈਲੀ ਵਿੱਚ ਜਿਹੜੇ ਲੋਕ ਬੈਠੇ ਸਨ, ਸ਼ਰਮ ਉਹਨਾਂ ਨੂੰ ਆ ਰਹੀ ਸੀ ਕਿ ਮੰਤਰੀ ਕਿਹੋ ਜਿਹੀਆਂ ਗੱਲਾਂ ਕਰਦਾ। ਕਦੇ ਇਹੋ ਜਿਹੀਆਂ ਗੱਲਾਂ 70 ਸਾਲਾਂ ਦੇ ਇਤਿਹਾਸ ਵਿੱਚ ਤੁਸੀਂ ਸੁਣੀਆਂ ਵੀ ਕੋਈ MLA ਜਾਂ ਕੋਈ ਮੰਤਰੀ ਐਵੇਂ ਵੀ ਬੋਲਦਾ? ਜੇ ਕੋਈ ਯਾਰ ਮੈਂ ਕੀ ਨੁਕਸਾਨ ਕਰਤਾ ਹੈ? ਤੁਸੀਂ ਦੇਖੋ, ਇਲੈਕਸ਼ਨ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਇੱਕ ਥਾਂ 'ਤੇ ਮੇਰੀ ਘਰ ਵਾਲੀ ਨਾਲ ਇਹਦੀ ਮੁਲਾਕਾਤ ਹੋਈ, ਮਿਲੇ। ਇਹ ਕਹਿੰਦਾ ਪਿਛਲੀ ਵਾਰੀ ਚਲੋ ਜੀ ਤੁਹਾਡੇ ਘਰ ਵਾਲੇ MLA ਬਣ ਗਏ, ਐਤਕੀ ਮੈਨੂੰ ਲਾ ਦਿਓ। ਕਹਿੰਦੇ ਕੋਈ ਗੱਲ ਨਹੀਂ, ਕਿਸਮਤ ਨਾਲ ਤੁਸੀਂ ਜੇ ਜੋ ਤੁਹਾਡੀ ਵੱਡੀ ਗੱਲ ਆ, ਕੋਈ ਉਹਨੇ ਮਾੜੀ ਗੱਲ ਕਹੀ ਹੈ? ਯਾਰ ਉਸ ਬਾਰੇ ਬੇਹੂਦੀਆਂ ਗੱਲਾਂ ਕਰਨੀਆਂ, ਸ਼ਰਮ ਨਹੀਂ ਆਉਂਦੀ ਆਪਾਂ ਨੂੰ? ਕੀ ਉਹ ਮੇਰੀ ਮੈਡਮ ਨੇ, ਮੇਰੀ ਵਾਈਫ ਨੇ ਕੀ ਵਿਗਾੜਿਆ ਇਹਨਾਂ ਦਾ? ਮੇਰੇ ਬਾਰੇ ਇਹ ਗੱਲ ਕਹਿੰਦੇ ਆ ਕਿ ਇਹ ਜੋਧਪੁਰ ਜੇਲ੍ਹ ਦੀਆਂ ਗੱਲਾਂ। ਮੈਨੂੰ ਦੱਸੋ ਵੀ 34 ਸਾਲ ਹੋ ਗਏ ਮੈਨੂੰ ਰਿਹਾਅ ਹੋ ਕੇ ਆਏ ਨੂੰ। 34 ਸਾਲਾਂ ਤੋਂ ਮੈਂ 1991 ਵਿੱਚ ਮੈਂ ਸਭ ਤੋਂ ਪਹਿਲੀ ਇਲੈਕਸ਼ਨ ਲੜੀ ਹੈ। ਮੈਂ ਤਕਰੀਬਨ 7 ਇਲੈਕਸ਼ਨ ਹਾਰਿਆ, 8ਵੀਂ ਇਲੈਕਸ਼ਨ ਜਿੱਤਿਆ, 9ਵੀਂ ਇਲੈਕਸ਼ਨ ਮੈਂ ਫੇਰ ਹਾਰਿਆ। ਮੈਂ ਇੱਥੇ ਲਗਾਤਾਰ ਮੇਰੇ ਕਿਰਦਾਰ ਬਾਰੇ, ਇਕੱਲੀ ਇਕੱਲੀ ਗੱਲ ਬਾਰੇ ਪੱਟੀ ਦੇ ਲੋਕ ਜਾਣਦੇ ਨੇ। ਇਹ ਗੱਲਾਂ ਜਦੋਂ ਜੋਧਪੁਰ ਜੇਲ੍ਹ ਦੀਆਂ ਨੂੰ ਪੁੱਛੋ ਵੀ ਤੂੰ ਤਾਂ ਭਾਈ ਉਦੋਂ ਉਹ ਡੈਪਰ ਲਾ ਕੇ ਤੁਰਿਆ ਫਿਰਦਾ ਹੋਣਾ ਜੋਧਪੁਰ ਜੇਲ੍ਹ ਦੇ 1984 ਦੀ ਗੱਲ, ਜਦੋਂ ਅਸੀਂ ਇੰਟੈਰੋਗੇਸ਼ਨ ਸੈਂਟਰਾਂ ਵਿੱਚ ਤੁਰੇ ਫਿਰ, ਤੂੰ ਕਿੱਥੇ ਸੀ ਉਦੋਂ? ਅੱਜ ਗੱਲਾਂ ਕਰਕੇ ਵੇਖੋ, ਇਹੋ ਜਿਹੀਆਂ ਗੱਲਾਂ ਕਰਕੇ ਜਿਹੜੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਉਹ ਪਤਾ ਨਹੀਂ ਕੀ ਕਹਿੰਦਾ, ਬਾਂਹ ਬੂਹ ਦੀ ਕੀ ਗੱਲ ਕਰਦਾ ਉਹ ਮਤਲਬ ਕੀ ਆਪਾਂ ਸਾਬਤ ਕਰਨਾ ਚਾਹੁੰਦੇ ਹਾਂ? ਮਤਲਬ ਕਿ ਆਪਾਂ ਪਾਰਲੀਮੈਂਟ ਦੇ ਅੱਜ ਉਮੀਦਵਾਰ ਆ, ਪਾਰਲੀਮੈਂਟ ਵਿੱਚ ਜਾ ਕੇ ਇਹੋ ਜਿਹੀ ਭਾਸ਼ਾ ਵਰਤਿਆ ਕਰਾਂਗੇ ਆਪਾਂ? ਆਪਾਂ ਸਟੇਜਾਂ 'ਤੇ ਪਾਰਲੀਮੈਂਟ ਦੀਆਂ ਵੋਟਾਂ ਲੈਣ ਵਾਸਤੇ ਲੋਕਾਂ ਨੂੰ ਇਹ ਦੱਸਾਂਗੇ ਵੀ ਅਸੀਂ ਇਹ ਬੋਲਾਂਗੇ? ਮੈਨੂੰ ਇੱਕ ਵੀ ਗੱਲ ਦੱਸੇ ਕਿ ਉਸ ਸਭਾ ਦੇ ਵਿੱਚ ਇਹਨੇ ਆਪਣਾ ਕੋਈ 2 ਸਾਲ ਦਾ ਰਿਪੋਰਟ ਕਾਰਡ ਦਿੱਤਾ ਹੋਵੇ ਕਿ ਫਲਾਣਾ ਫਲਾਣਾ ਕੰਮ ਗਿੱਲ ਛੱਡ ਗਿਆ ਸੀਗਾ ਤੇ ਮੈਂ ਪੂਰਾ ਕੀਤਾ। ਜੇ ਮੈਂ ਯੂਨੀਵਰਸਿਟੀ ਦੀ ਕਿਤੇ ਗੱਲ ਕਰਦਾ ਤੇ ਯੂਨੀਵਰਸਿਟੀ ਬਾਰੇ ਕਿੰਤੂ ਪਰੰਤੂ ਕਰਦਾ, ਲਓ ਜੀ ਮੈਂ ਕੀ ਕਰਨਾ, ਇਹ ਕੀ ਛੱਡ ਕੇ ਕਿਤੇ। ਯਾਰ ਮੈਂ ਤਾਂ ਸ਼ੁਕਰ ਕਰੋ ਕਿ ਆਪਣੀ ਸਰਕਾਰ ਦੇ ਹੁੰਦਿਆਂ ਹੁੰਦਿਆਂ ਉਹਦਾ ਬਕਾਇਦਾ ਤੌਰ 'ਤੇ ਮੈਂ ਸਾਰਾ ਕੁਝ ਟੈਂਡਰ ਟੁੰਡਰ ਪਾਸ ਕਰਾ ਕੇ ਇੱਕ ਪਟੜੀ 'ਤੇ ਚੜ੍ਹ ਗਿਆ ਸੀਗਾ। ਸਰਕਾਰ ਦਾ ਹੁਣ ਅਗਲੀ ਦਾ ਫਰਜ਼ ਬਣਦਾ ਕਿ ਉਹਨੂੰ ਸਿਰੇ ਲਾਵੇ, ਅਗਲਾ ਲਾਵੇ। ਮੇਰੇ ਵੱਲੋਂ 6 ਉੱਥੇ ਜਾ ਕੇ ਉਦਘਾਟਨ ਦੇ ਪੱਤਰ ਲਾ ਦੇਵੇ, ਮੈਂ ਤਾਂ ਨਹੀਂ ਰੋਕ ਸਕਦਾ ਨਾ, ਮੈਂ ਤਾਂ ਰੋਕਿਆ ਨਹੀਂਗਾ, ਮੰਤਰੀ ਹੈ। ਪਰ ਮੈਨੂੰ ਇੱਕ ਦਿਨ ਦੱਸੇ, ਕਦੇ ਜਾ ਕੇ ਯੂਨੀਵਰਸਿਟੀ ਦਾ ਕੈਂਪਸ ਜਿਹੜਾ ਉੱਥੇ ਚਾਰ ਦੀਵਾਰੀ ਹੋਈ ਹੈ, ਕਦੇ ਜਾ ਕੇ ਉੱਥੇ ਦਰਸ਼ਨ ਕੀਤੇ ਹੈ? ਕਦੇ ਉੱਥੇ ਜਾ ਕੇ ਠੇਕੇਦਾਰਾਂ ਨੂੰ ਪੁੱਛਿਆ ਵੀ ਕਿੰਨਾ ਕੰਮ ਰਹਿ ਗਿਆ, ਕਿੰਨਾ ਹੋਣ ਵਾਲਾ?
ਕਿਹੜੀਆਂ ਗੱਲਾਂ ਦਾ ਮੈਨੂੰ ਦੱਸੋ ਵੀ ਮੇਰੇ ਤੇ ਇਤਰਾਜ਼ ਕੀਤਾ ਜਾ ਸਕਦਾ ਵੀ ਇਹ ਤੇ ਗਿੱਲ ਕੋਲ 2.5 ਕਿੱਲੇ ਜ਼ਮੀਨ ਹੈ, ਮੇਰੇ ਕੋਲ 60 ਕਿੱਲੇ ਜ਼ਮੀਨ ਹੈ। ਯਾਰ ਮੇਰੇ ਵੱਲੋਂ ਭਾਵੇਂ ਤੇਰੇ ਕੋਲ 600 ਕਿੱਲਾ ਹੋਵੇ, ਮੈਨੂੰ ਇਸ ਗੱਲ ਦਾ ਕੀ ਭਾਅ ਆ? ਮੈਂ ਕਹਿੰਦਾ ਜੀ ਮੇਰੇ ਕੋਲ 2.5 ਕਿੱਲੇ ਜ਼ਮੀਨ ਆ, ਸਰਦਾਰ ਜੀ ਮੈਨੂੰ ਇਹ ਦੱਸੋ ਕਿ ਪਿਛਲੇ 5 ਸਾਲਾਂ ਦੇ ਦੌਰਾਨ ਮੈਂ ਕੋਈ ਜ਼ਮੀਨ ਖਰੀਦੀ ਆ? ਮੈਂ ਉਸ 2.5 ਤੋਂ 50 ਕਿੱਲੇ ਬਣਾਈ ਆ? ਮੈਨੂੰ ਕੋਈ ਮੈਂ ਘਰ ਬਣਾਇਆ ਵਾ? ਮੈਂ ਦੁਨੀਆ ਦੇ ਕਿਸੇ ਕੋਨੇ ਵਿੱਚ ਕੋਈ ਪ੍ਰਾਪਰਟੀ ਖਰੀਦੀ ਹੈ ਵੀ ਪੰਜਾਬ ਦੇ ਲੋਕਾਂ ਨਾਲ ਠੱਗੀ ਮਾਰ ਕੇ ਮੈਂ ਕੋਈ ਬੈਂਕ ਅਕਾਊਂਟ, ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਏ? ਮੈਨੂੰ ਉਹ ਦੱਸ। ਫਿਰ ਮੈਂ ਮੰਨਦਾ ਕਿ ਵਾਕਈ ਇਹਨੇ ਬੰਦੇ ਨੇ ਬੜੀ ਇਨਵੈਸਟੀਗੇਸ਼ਨ ਕਰਕੇ ਯਾਰ ਮੇਰੀਆਂ ਗੱਲਾਂ ਲੱਭ ਲਈਆਂ। ਇਹੋ ਜਿਹੀ ਗੱਲ ਤਾਂ ਕਰ, ਮੈਨੂੰ ਤਾਂ ਫਖਰ ਹੈ ਯਾਰ, ਮੈਂ 2.5 ਬਣਾਵੇ ਮੇਰੇ ਕੋਲੇ, ਪਰ ਮੈਂ ਪੱਟੀ ਦੇ ਲੋਕਾਂ ਨੂੰ ਜਵਾਬਦੇਹ ਹਾਂ। ਪੱਟੀ ਦੇ ਮੇਰੀ ਆਤਮਾ ਸੁਰਖਰੂ ਹੈ ਕਿ ਜੋ ਕੰਮ ਕਾਂਗਰਸ ਸਰਕਾਰ ਵੇਲੇ ਪੱਟੀ ਵਿਧਾਨ ਸਭਾ ਹਲਕੇ 'ਚ ਹੋ ਗਏ ਆ, ਜਾਂ ਜਿੰਨੀਆਂ ਗਰਾਂਟਾਂ, ਜਿੰਨੇ ਪੈਸੇ ਪੱਟੀ ਦੇ ਪਿੰਡਾਂ ਨੂੰ ਮਿਲ ਗਏ, ਇੰਨੇ ਪੈਸੇ ਤੇ ਅੱਜ ਤੱਕ ਕਦੇ ਆਏ ਨਹੀਂ। ਔਰ ਆਉਣ ਤੋਂ ਬਾਅਦ ਮੈਂ ਪੈਸੇ ਲਵਾਏ ਨੇ ਪੱਟੀ ਦੇ ਪਿੰਡਾਂ ਦੇ ਵਿੱਚ। ਪੱਟੀ ਦੇ 113 ਪਿੰਡ ਨੇ, 91 ਪਿੰਡਾਂ 'ਚ ਸੀਵਰੇਜ ਪਾਇਆ, ਨਾਲੀਆਂ ਬੰਦ ਕਰਕੇ ਮੈਂ ਟਾਈਲਾਂ ਲਵਾਈਆਂ ਨੇ। ਦੱਸੋ ਮੈਂ ਸ਼ਮਸ਼ਾਨ ਘਾਟਾਂ ਬਣਾਈਆਂ ਨੇ। ਗੱਲ ਉਹਨਾਂ ਗੱਲਾਂ ਨੂੰ ਗਾਂਹ ਤੋਰਨ ਦੀ ਲੋੜ ਸੀ। ਔਰ ਅੱਜ ਇੱਕ ਬੜੀ ਬੇਹੁਦੀ, ਔਰ ਅੱਜ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਪੰਜਾਬ ਵਿੱਚ ਕੰਟਰੋਵਰਸੀ ਚੱਲ ਰਹੀ ਹੈ, ਉਹਦੇ ਵਿੱਚ ਪੱਟੀ ਹਲਕੇ ਦਾ ਨਾਂ ਆ ਰਿਹਾ ਹੈ, ਪੱਟੀ ਹਲਕੇ ਦੇ ਨੁਮਾਇੰਦੇ ਦਾ ਨਾਂ ਆ ਰਿਹਾ, ਪੱਟੀ ਦੇ ਮੰਤਰੀ ਦਾ ਨਾਂ ਆ ਰਿਹਾ। ਔਰ ਜਿਹੜੀਆਂ ਇਦੋਂ ਵੀ ਵੱਧ ਕੇ ਘੱਟ ਜਿਹੜੀ ਗੱਲ ਕੀਤੀ, ਮੈਨੂੰ ਗਾਲਾਂ ਕੱਢੀਆਂ ਕੱਢੀਆਂ, ਉਹਨੇ ਪੰਜਾਬ ਦੀਆਂ ਬਹੁਤ ਦੋ ਸਨਮਾਨਜਨਕ ਜਿਹੜੀਆਂ ਬਰਾਦਰੀਆਂ ਨੇ, ਇੱਕ ਰਾਮਗੜ੍ਹੀਆ ਬਰਾਦਰੀ, ਇੱਕ ਸੁਨਿਆਰਾ ਬਰਾਦਰੀ, ਉਹਨਾਂ ਦੇ ਖਿਲਾਫ ਉਹਦੀ ਬਾਡੀ ਲੈਂਗੁਏਜ ਔਰ ਬੜੀ ਜਲੀਲ ਭਰੇ ਲਫ਼ਜ਼ਾਂ ਦੇ ਨਾਲ ਜਿਹੜੀ ਉਹਨਾਂ ਨੂੰ ਸੰਬੋਧਨ ਕੀਤਾ ਹੈ। ਬਹੁਤ ਦੁੱਖ ਦੀ ਗੱਲ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਰਾਮਗੜ੍ਹੀਆ ਬਰਾਦਰੀ, OBC ਜਿੰਨੇ ਵੀ ਨੇ, ਅੱਜ ਐਜੀਟੇਟਡ ਨੇ, ਅੱਜ ਇਹਦੇ ਪੁਤਲੇ ਸਾੜੇ ਜਾ ਰਹੇ। ਇਹ ਕਿੱਧਰ ਦਾ ਕੰਮ ਆ? ਅੱਜ ਕਿਹੜੇ ਪੰਜਾਬ ਨੂੰ ਇਲੈਕਸ਼ਨਾਂ ਦੇ ਦੌਰਾਨ ਖਾਨਾ ਜੰਗੀ ਵੱਲ ਧੱਕਣ ਵਾਸਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਕਿਹੜਾ ਕੰਮ ਕੀਤਾ ਹੈ? ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਦੇਖੋ ਇਹ ਬਿਹੇਵੀਅਰ ਨਾਰਮਲ ਬੰਦੇ ਦਾ ਬਿਹੇਵੀਅਰ ਨਹੀਂਗਾ। ਜੋ ਉੱਥੇ ਸਟੇਜ ਤੇ ਜੋ ਕੁਝ ਬੋਲਿਆ ਗਿਆ, ਇਹ ਜੋ ਕੁਝ ਕੀਤਾ ਗਿਆ, ਇਹ ਆਮ ਬੰਦਾ ਦੇਖੋ ਉੱਥੇ ਸਲਿੱਪਾਂ ਪਿੱਛੋਂ ਦਿੱਤੀਆਂ ਜਾ ਰਹੀਆਂ ਸਨ, ਉੱਥੇ 2-3 ਵਾਰੀ ਪਾਣੀ ਪੀਤਾ ਜਾ ਰਿਹਾ ਸੀ। ਇਹਦੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਦੇ ਕੱਪੜੇ ਖਿੱਚੇ ਗਏ ਕਿ ਉਹਨੂੰ ਪਿੱਛੇ ਹਟ ਜਾ, ਸਰਵਣ ਸਿੰਘ ਧੁੰਨ ਦੇ ਵੀ ਤੂੰ ਪਿੱਛੇ ਹਟ ਜਾ, ਮੈਂ ਬੋਲਣਾ। ਤੇ ਬੋਲ ਕੇ ਆਹ ਕੁਛ ਮਤਲਬ ਕਿ ਮੈਂ ਤਾਂ ਮੈਨੂੰ ਦੁੱਖ ਇਸ ਗੱਲ ਦਾ, ਦੇਖੋ ਮੈਂ ਨਹੀਂ ਕਿਸੇ ਤੇ ਦੋਸ਼ ਲਾਉਣਾ ਚਾਹੁੰਦਾ। ਦੇਖੋ ਮੈਂ ਅੱਜ ਤੱਕ ਇਹਦੇ ਪਰਿਵਾਰ ਬਾਰੇ, ਇਹਦੀ ਘਰਵਾਲੀ ਬਾਰੇ, ਇਹਦੇ ਪਿਤਾ ਬਾਰੇ, ਇਹਦੇ ਬੱਚਿਆਂ ਬਾਰੇ ਮੈਂ ਕੋਈ ਕਰੈਕਟਰ ਅਸੈਸੀਨੇਸ਼ਨ ਦੀ ਇੱਕ ਵੀ ਗੱਲ ਨਹੀਂ ਕੀਤੀ। ਬਟ ਮੈਂ ਇਹ ਗੱਲ ਜ਼ਰੂਰ ਕਹੂੰਗਾ ਸਰਕਾਰ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਕਹੂੰਗਾ ਵੀ ਭਾਈ ਇਹ ਨਾਰਮਲ ਬਿਹੇਵੀਅਰ ਨਹੀਂਗਾ, ਇਹ ਨਸ਼ੇ ਕਰਨ ਤੋਂ ਬਿਨਾਂ ਬੰਦਾ ਇਹੋ ਜਿਹੇ ਬੋਲ ਨਹੀਂ ਬੋਲ ਸਕਦਾ। ਔਰ ਜੇ ਇਹਦਾ ਸ਼ੱਕ ਕੱਢਣਾ ਹੋਵੇ, ਇਹਨੂੰ ਵੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਚਾਹੀਦਾ। ਔਰ ਮੈਂ ਵੀ ਕਹਿਣਾ ਚਾਹੁੰਦਾ ਕਿ ਪੱਟੀ ਵਾਲੇ ਹਸਪੀਟਲ 'ਚ ਨਹੀਂ, ਪੰਜਾਬ ਦੇ ਕਿਸੇ ਚੰਗੇ ਹਸਪੀਟਲ ਜਾਂ PGI ਤੋਂ ਇਹਦਾ ਡੋਪ ਟੈਸਟ ਕਰਾਉਣਾ ਚਾਹੀਦਾ। ਔਰ ਘੱਟੋ ਘੱਟ ਇਹ ਲੋਕਾਂ 'ਚ ਸਾਬਤ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਜਿਹੜੇ ਅਬਨੋਰਮਲ ਬਿਹੇਵੀਅਰ ਵਾਲੇ ਬੰਦੇ ਆ, ਉਹਨਾਂ ਦਾ ਕੀ ਇਲਜ਼ਾਮ ਹੋਣਾ ਚਾਹੀਦਾ। ਤੇ ਜੇ ਇਲਜ਼ਾਮ ਸਾਬਤ ਹੋ ਜਾਂਦਾ ਤੇ ਇਹ ਸਰਕਾਰ ਨੂੰ ਔਰ ਇਹਨੂੰ ਚਾਹੀਦਾ ਫਰਜ਼ ਬਣਦਾ ਕਿ ਇਹਨਾਂ ਨੂੰ ਤੁਰੰਤ ਬਰਖਾਸਤ ਕਰਕੇ ਪੰਜਾਬ ਦੀ ਕੈਬਨਿਟ 'ਚੋਂ ਢੁਕਵੀਂ ਸਜ਼ਾ ਦਿੱਤੀ ਜਾਵੇ। ਔਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਰਿਹਾ ਇਸ ਸੰਬੰਧੀ ਵੀ ਘੱਟੋ ਘੱਟ ਜੋ ਇਹਦਾ ਬਿਹੇਵੀਅਰ ਹੈ, ਜੋ ਇਹਦਾ ਵਤੀਰਾ, ਜੋ ਇਹਨੇ ਪੰਜਾਬ ਦੇ ਵਿੱਚ ਗੁੱਲ ਖਿਲਾਏ ਆ 2-3 ਦਿਨ ਤੋਂ, ਜੋ ਕੁਝ ਇਹ ਬਕੜਵਾਸ ਕਰ ਰਿਹਾ, ਇਹਦਾ ਘੱਟੋ ਘੱਟ ਹਿਸਾਬ ਲਿਆ ਜਾਵੇ। ਔਰ ਮੈਂ ਪਰਸੋਂ ਇਹ ਗੱਲ ਕਹੀ ਸੀ ਕਿ ਇਹਦੇ ਤੇ ਮੈਂ ਕੋਈ ਡਿਫੇਮੇਸ਼ਨ ਦਾ ਕੇਸ ਨਹੀਂ ਕਰਨਾ। ਮੈਂ ਚਾਹੁੰਦਾ ਸੀ ਕਿ ਜੋ ਇਹਨੇ ਕਰ ਲਿਆ, ਹੋ ਸਕਦਾ ਇਹਨੂੰ ਆਪਣੇ ਘਰ ਜਾ ਕੇ ਗਲਤੀ ਦਾ ਅਹਿਸਾਸ ਹੋਵੇ ਜਾਂ ਲੋਕ ਸੱਜਣ ਮਿੱਤਰ ਜਦੋਂ ਕਹਿਣਗੇ ਉਦੋਂ ਕਹੂਗਾ। ਬਟ ਕੱਲ੍ਹ ਵਿਸਾਖੀ ਦਾ ਦਿਨ ਸੀ, ਮੈਂ ਵਿਸਾਖੀ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਕੋਈ ਐਸੀ ਗੱਲ ਨਹੀਂ ਸੀ ਕਰਨਾ ਚਾਹੁੰਦਾ। ਮੈਂ ਕੱਲ੍ਹ ਸਾਰੀ ਦਿਹਾੜੀ ਨਹੀਂ ਬੋਲਿਆ, ਪਰ ਕੱਲ੍ਹ ਸ਼ਾਮ ਨੂੰ ਦੁਬਾਰਾ ਇਹਨੇ ਲਾਈਵ ਹੋ ਕੇ ਇਹ ਗੱਲ ਕਹੀ ਆ ਕਿ ਬਾਂਹ ਬੂਹ ਦੀ ਪਤਾ ਨਹੀਂ ਕੀ ਗੱਲ ਕਰਕੇ ਇਹਨੇ ਫਿਰ ਬਹੁਤ ਬੇਹੂਦੀਆਂ ਮੇਰੇ ਬਾਰੇ, ਮੇਰੇ ਪਰਿਵਾਰ ਬਾਰੇ ਗੱਲਾਂ ਕੀਤੀਆਂ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜੇ ਤਾਂ ਮੈਂ ਸ਼ੁਰੂਆਤ ਕੀਤੀ ਹੈ, ਮੈਂ ਕੋਈ ਪਰਸਨਲ ਅਟੈਕ ਕੀਤਾ ਤੇ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੇ ਇਹਨੇ ਸ਼ੁਰੂ ਕੀਤੀ ਹੈ ਪਰਸਨਲ ਅਟੈਕ ਵਾਲੀ, ਤੇ ਫਿਰ ਮੈਂ ਹੁਣ ਮਨ ਬਣਾਇਆ, ਆਪਣੇ ਸੱਜਣਾ ਮਿੱਤਰਾਂ ਨੇ ਮੈਨੂੰ, ਮੇਰੀ ਪਾਰਟੀ ਨੇ ਮੈਨੂੰ ਕਿਹਾ ਵੀ ਇਹ 'ਤੇ ਡਿਫੇਮੇਸ਼ਨ ਦਾ ਕੇਸ ਪਾਓ। ਮੈਂ ਕੱਲ੍ਹ ਇਹਨੂੰ, ਸੋਮਵਾਰ ਇਹਨੂੰ ਮੈਂ ਲੀਗਲ ਨੋਟਿਸ ਜਾਰੀ ਕਰ ਰਿਹਾ। 15 ਦਿਨ ਦੇ ਵਿੱਚ ਵਿੱਚ ਜੇ ਇਹਨੇ ਪਬਲਿਕਲੀ ਮਾਫੀ ਨਾ ਮੰਗੀ, ਔਰ ਮੈਨੂੰ ਕੋਈ ਇਹ ਨਹੀਂ ਕਿ ਮੈਨੂੰ ਮਾਫੀ ਮੰਗ ਕੇ ਤੇ ਮੈਨੂੰ, ਦੇਖੋ ਮਾਫੀ ਤਾਂ ਇਹਨੇ ਆ ਜਿਹੜੇ ਬਰਾਦਰੀਆਂ ਬਾਰੇ ਗੱਲ ਕਹੀ ਉਹਦੇ ਬਾਰੇ ਮੰਗੀ ਹੈ, ਪਰ ਕੀ ਕਤਲ ਕਰਨ ਤੋਂ ਬਾਅਦ ਮਾਫੀ ਮੰਗ ਕੇ ਪੁਲਿਸ ਛੱਡ ਦਿੰਦੀ ਹੈ? ਕੀ ਉਹ ਗੁਨਾਹ ਮਾਫ ਹੋ ਜਾਂਦਾ? ਔਰ ਮੈਂ ਸਰਦਾਰ ਜੀ ਤੁਹਾਡੇ ਤੇ ਡਿਫੇਮੇਸ਼ਨ ਕੇਸ ਕਰਾਂਗਾ ਅਦਾਲਤ ਵਿੱਚ। ਬੇਸ਼ੱਕ ਤੁਸੀਂ ਆਪਣੀ ਪਾਰਟੀ ਦੇ ਵੱਡੇ ਸੁਪਰੀਮੋ ਜਾਂ ਉਹਨਾਂ ਦੇ ਮੁਤਾਬਕ ਕੋਸ਼ਿਸ਼ ਕਰੋ ਕਿ ਬਾਅਦ 'ਚ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਮੇਰੇ ਕੋਲ ਜਿੰਨੇ ਮਰਜ਼ੀ ਰਿਸ਼ਤੇਦਾਰ ਭੇਜ ਦੀਂ, ਜਿਹਨੂੰ ਮਰਜ਼ੀ ਭੇਜ ਦੀਂ, ਉਹਨੂੰ ਮੈਂ ਮਾਫ ਨਹੀਂ ਕਰਨਾ। ਮੈਂ ਤਾਂ ਹੁਣ ਸਿਰੇ ਲਾ ਕੇ ਹਟਣਾ ਗੱਲ ਅਦਾਲਤ ਵਿੱਚ। ਜੋ ਕੋਈ ਤੂੰ ਕੀਤਾ ਮੈਂ ਉੱਥੇ ਜਵਾਬ ਮੰਗਣਾ, ਉੱਥੇ ਪੇਸ਼ੀਆਂ ਵੀ ਭੁਗਤਣੀਆਂ ਪੈਣਗੀਆਂ ਔਰ ਮੈਂ ਵੀ ਜਾਊਂਗਾ ਤੇ ਤੂੰ ਵੀ ਜਾਏਂਗਾ, ਭਾਵੇਂ ਕੇਸ 5 ਸਾਲ ਚੱਲੇ, 10 ਸਾਲ ਚੱਲੇ। ਮੇਰੇ ਵੀਰ, ਤੈਨੂੰ ਮੈਂ ਹੁਣ ਦੱਸੂੰਗਾ ਕਿ ਰਾਜਨੀਤੀ ਕਿਵੇਂ ਕਰੀਦੀ ਹੈ। ਦੇਖੋ, ਮੈਂ ਨਾ ਅੱਜ ਵੀ ਨਹੀਂ ਮੈਂ ਕਹਿੰਦਾ, ਮੈਂ ਅੱਜ ਵੀ ਪਰਸਨਲ ਅਟੈਕ ਨਹੀਂ ਕਰਦਾ, ਜੋ ਗੱਲਾਂ ਕੀਤੀਆਂ ਉਹਦਾ ਜਵਾਬ ਦੇ ਰਿਹਾ ਮੈਂ, ਜੋ ਮੈਂ ਕਰਨਾ।
ਗੇਟ ਦੀ ਵੀ ਗੱਲ ਕੀਤੀ ਉਹਨਾਂ, ਗੇਟ ਦੇ ਵਿੱਚੋਂ ਜਿਹੜੇ ਹਰਮਿੰਦਰ ਗਿੱਲ ਨੇ ਪੈਸੇ ਲਏ, ਉਹ ਕੀ ਹੈ ਸਾਰਾ ਮਸਲਾ?
ਦੇਖੋ, ਮਾਫ ਕਰਨਾ, ਮੈਂ ਪੱਟੀ ਦੇ ਵਿੱਚ ਬਹੁਤ ਸਾਰੇ ਗੇਟ ਬਣਾਏ ਆ। ਪੱਟੀ ਦੇ ਇੱਧਰਲੇ ਪਾਸੇ ਵਾਲਮੀਕੀ ਗੇਟ ਬਣਾਇਆ। ਮੈਨੂੰ ਦੱਸਣ ਕਿ ਉਸ ਵਾਲਮੀਕੀ ਗੇਟ ਦੇ ਮੈਂ ਪੈਸੇ ਕਿੱਥੋਂ ਲਏ ਆ, ਮੈਂ ਕੋਈ ਗ੍ਰਾਂਟ ਪਾਈ ਆ? ਔਰ ਦੂਸਰੇ ਪਾਸੇ ਬਾਬਾ ਬਿਧੀ ਚੰਦ ਜੀ ਦੇ ਨਾਂ 'ਤੇ ਗੇਟ ਬਣਾਇਆ, ਮੈਂ ਉੱਥੇ ਕੋਈ ਕਿਸੇ ਤੋਂ ਪੈਸਾ ਨਹੀਂ ਲਿਆ। ਔਰ ਜਿਹੜਾ ਗੇਟ ਹਰੀਹਰ ਰੋਹੀ ਮੰਦਰ ਦਾ ਗੇਟ ਬਣਿਆ ਹੈ ਨਦੌਰ ਚੌਂਕ ਦੇ ਵਿੱਚ, ਮੈਨੂੰ ਪੁੱਛੇ ਕਿ ਕਹਿੰਦੇ ਬਾਬਾ ਜੀ ਕੋਲੋਂ ਪੈਸੇ ਲਏ। ਮੈਂ ਬਾਬਾ ਜੀ ਤੋਂ ਰੰਗ ਦੇ ਵੀ ਪੈਸੇ ਨਹੀਂ ਲਏ। ਹਾਂ, ਮੈਂ ਬਾਬਾ ਜੀ ਨੂੰ ਪੁੱਛਿਆ ਸੀ ਕਿ ਬਾਬਾ ਜੀ ਕਿਹੜੇ ਰੰਗ ਦਾ ਗੇਟ ਕਰਨਾ? ਉਹਨਾਂ ਨੇ ਮੈਨੂੰ ਕਿਹਾ ਕਿ ਕੇਸਰੀ ਰੰਗ ਦਾ ਕਰਨਾ, ਮੈਂ ਉਹ ਕੇਸਰੀ ਰੰਗ ਦਾ ਕੀਤਾ। ਮੈਂ ਉਹ ਬਾਬਾ ਜੀ ਨੂੰ ਪੁੱਛਿਆ ਗੇਟ ਦੇ ਉੱਪਰ ਨਾਂ ਕੀ ਲਿਖਣਾ? ਅੱਜ ਵੀ ਬਾਬਾ ਜੀ ਉੱਥੇ ਹਾਜ਼ਰ ਨਾਜ਼ਰ ਨੇ। ਮੈਂ ਪੁੱਛਿਆ ਬਾਬਾ ਜੀ ਨਾਂ ਕੀ ਕਰਨਾ? ਬਾਬਾ ਜੀ ਕਹਿੰਦੇ ਹਰੀਹਰ ਰੋਹੀ ਮੰਦਰ, ਹਰੀਹਰ ਗੇਟ ਲਿਖਣਾ। ਮੈਂ ਹਰੀਹਰ ਦਵਾਰ ਉੱਤੇ ਲਿਖਤਾ ਤੇ ਦੱਸੇ ਨਾ ਗੱਲ ਕਿਤੇ। ਫਿਰ ਦੂਸਰੀ ਗੱਲ ਮੈਂ ਬੇਨਤੀ ਕਰਦਾ, ਇੱਕ ਯੂਨੀਵਰਸਿਟੀ ਦੀ ਗੱਲ ਕੀਤੀ ਕਿ ਯੂਨੀਵਰਸਿਟੀ ਦੇ ਪੈਸੇ ਨਹੀਂ ਦੇ ਗਏ। ਮੈਨੂੰ ਦੱਸੋ ਕਿ ਹੁਣ ਤੱਕ ਜਿਹੜੀਆਂ ਜਿੰਨੇ ਪ੍ਰੋਜੈਕਟ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਸ਼ੁਰੂ ਕੀਤੇ ਗਏ ਆ, ਕਿਸੇ ਥਾਂ ਬਾਰੇ ਕਿਸੇ ਪ੍ਰੋਜੈਕਟ ਦੀ ਬਣਤਰ ਵਾਸਤੇ ਜਿੰਨੀ ਕਾਸਟ ਹੈ ਪੰਜਾਬ ਦੀ ਸਰਕਾਰ ਨੇ ਜਮ੍ਹਾਂ ਕਰਾਈ ਹੈ? ਆ ਪਿੱਛੇ ਜੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਇੱਕ ਮੈਡੀਕਲ ਕਾਲਜ ਬਣਾਉਣ ਵਾਸਤੇ ਨੀਂਹ ਪੱਥਰ ਰੱਖਿਆ ਸੀ ਸੰਗਰੂਰ। ਉਹਨਾਂ ਨੂੰ ਇਹ ਨਹੀਂ ਸਮਝ ਆਈ ਕਿ ਡਿਸਪਿਊਟਡ ਲੈਂਡ 'ਤੇ ਅਸੀਂ ਨੀਂਹ ਪੱਥਰ ਰੱਖਿਆ। ਉਹਦਾ ਕੇਸ ਹਾਈ ਕੋਰਟ ਵਿੱਚ ਚੱਲਦਾ ਹੈ, ਹਾਈ ਕੋਰਟ ਨੇ ਸਟੇਅ ਦਿੱਤੀ ਹੈ, ਕੰਮ ਉੱਥੇ ਰੁਕਿਆ ਪਿਆ। ਮੈਨੂੰ ਦੱਸਿਓ ਵੀ ਕੋਈ ਕੰਮ ਐਸਾ ਹੈ ਜਿਹਦੇ ਬਾਰੇ ਆਪਾਂ ਪੈਸੇ, ਸਰਕਾਰਾਂ ਨੇ ਪ੍ਰੋਜੈਕਟ ਪਾਸ ਕਰਨੇ ਹੁੰਦੇ ਆ, ਵਿਧਾਨ ਸਭਾ ਨੇ ਐਕਟ ਬਣਾਉਣੇ ਹੁੰਦੇ ਆ, ਉਹਦਾ ਸਾਰਾ ਮੈਂ ਨਾ ਸ਼ੁਕਰ ਇਹਨੂੰ ਧੰਨਵਾਦ ਕਰਨਾ ਚਾਹੀਦਾ ਸੀ ਕਿ ਕਾਂਗਰਸ ਸਰਕਾਰ ਵੇਲੇ ਮੇਰੇ ਵਿਧਾਨ ਸਭਾ ਹਲਕੇ ਪੱਟੀ ਦੇ ਵਿੱਚ ਇੱਕ ਲਾਅ ਯੂਨੀਵਰਸਿਟੀ ਆਈ ਹੈ। ਇਹ ਸਾਡੇ ਹਲਕੇ ਦੀ ਤਰੱਕੀ ਦਾ ਕਾਰਨ ਇਹਨੇ ਬਣਨਾ ਸੀ, ਸਾਡੇ ਬੱਚਿਆਂ ਨੂੰ ਭਵਿੱਖ ਉਹਦਾ ਤਰਾਸ਼ਿਆ ਜਾਣਾ ਸੀ। ਔਰ ਤੁਸੀਂ ਜੇ ਨਹੀਂ ਪ੍ਰਬੰਧ ਕਰ ਸਕੇ ਪੈਸੇ ਦਾ, ਜੇ ਮੈਂ ਤੁਹਾਨੂੰ ਕਿਹਾ ਵੀ ਪੈਸੇ ਦਾ ਪ੍ਰਬੰਧ ਕਿਉਂ ਨਹੀਂ ਕੀਤਾ, ਪਟਿਆਲੇ ਯੂਨੀਵਰਸਿਟੀ ਜਿਹੜੀ ਸਪੋਰਟਸ ਯੂਨੀਵਰਸਿਟੀ ਹੈ ਉਹਦੇ ਵਾਸਤੇ ਜੇ ਪੰਜਾਬ ਦੇ ਬਜਟ ਵਿੱਚ 34 ਕਰੋੜ ਦੀ ਪ੍ਰੋਵੀਜ਼ਨ ਰੱਖੀ ਜਾ ਸਕਦੀ ਹੈ ਤੇ ਪੱਟੀ ਯੂਨੀਵਰਸਿਟੀ ਪੈਸੇ ਕਿਉਂ ਨਹੀਂ ਰੱਖੇ ਗਏ? ਇਹ ਕਿਹਨੇ ਕਰਵਾਉਣੇ ਸੀ? ਜਦੋਂ ਪੰਜਾਬ ਦੀ ਵਿਧਾਨ ਸਭਾ ਦੇ ਬਜਟ ਕਾਂਗਰਸ ਸਰਕਾਰ ਵੇਲੇ ਪੇਸ਼ ਹੁੰਦੇ ਸੀ, ਮੈਂ 10-10 ਦਿਨ ਉੱਥੇ ਮੁੱਖ ਮੰਤਰੀ ਸਾਹਿਬ ਕੋਲੇ ਤੇ ਵਿੱਤ ਮੰਤਰੀ ਸਾਹਿਬ ਦੇ ਆਲੇ ਦੁਆਲੇ ਚੱਕਰ ਕੱਟਦਾ ਰਹਿੰਦਾ ਸੀ ਵੀ ਹਰ ਬਜਟ ਵਿੱਚ ਕੋਈ ਨਾ ਕੋਈ ਗੱਲ ਪੱਟੀ ਨੂੰ ਮਿਲਣਾ ਚਾਹੀਦਾ। ਤੇ ਇਹਨਾਂ ਦਾ ਫਰਜ਼ ਬਣਦਾ ਸੀ ਕਿ ਵਿਧਾਨ ਸਭਾ ਦੇ ਵਿੱਚ ਸਵਾਲ ਕੌਣ ਕਹਿੰਦੇ ਵੀ ਜਿਹੜੇ ਪੱਟੀ ਯੂਨੀਵਰਸਿਟੀ ਬਣ ਰਹੀ ਹੈ ਉਹਦੇ ਪੈਸੇ ਕਦੋਂ ਦੇਣੇ ਆ। ਦੂਸਰੀ ਬੇਨਤੀ ਗੱਲ ਹੈ ਕਿ ਦਰਖਤ ਦੀ ਗੱਲ ਕਰਦੇ ਆ, ਸੜਕ ਨਹੀਂ ਬਣੀ। ਮੈਂ ਇੱਕ ਬੇਨਤੀ ਕਰਾਂ, ਤਰਨ ਤਾਰਨ ਤੋਂ ਪੱਟੀ ਸੜਕ ਦਾ ਬਹੁਤ ਬੁਰਾ ਹਾਲ ਸੀ। ਉਹਨੂੰ ਜੇ ਚੌੜੀ ਕਰਕੇ 33 ਫੁੱਟ ਚੌੜੀ ਸੜਕ ਬਣਾਈ ਹੈ ਤੇ ਕਾਂਗਰਸ ਸਰਕਾਰ ਵੇਲੇ ਬਣਾਈ ਹੈ। ਉੱਥੇ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ, ਡੇਢ ਡੇਢ ਘੰਟਾ ਲੱਗ ਜਾਂਦਾ ਸੀ ਔਰ ਉਹ ਸੜਕ ਤੇ ਅੱਜ 15 ਮਿੰਟ 'ਚ ਲੋਕ ਪਹੁੰਚ ਜਾਂਦੇ ਨੇ। ਔਰ ਖਾਸ ਕਰਕੇ ਜੌੜੇ ਪੁਲ ਲਾਗੇ, ਅੱਡੇ ਲਾਗੇ, ਉੱਥੇ ਪੁਲੀਆਂ ਬਹੁਤ ਤੰਗ ਸੀ ਔਰ ਕੂਹਣੀ ਮੋੜ ਬਣਦਾ ਸੀ, ਲੋਕਾਂ ਦੇ ਬੜੇ ਐਕਸੀਡੈਂਟ ਹੁੰਦੇ ਸੀ। ਉਹ ਜਿਹੜੀਆਂ ਪੁਲੀਆਂ, ਹੁਣ ਤਿੰਨ ਪੁਲੀਆਂ ਨੇ ਉੱਥੇ, 70-70 ਫੁੱਟ ਚੌੜੀਆਂ ਪੁਲੀਆਂ ਕੀਤੀਆਂ, ਅੱਜ ਉੱਥੇ ਕਿਸੇ ਦਾ ਐਕਸੀਡੈਂਟ ਨਹੀਂ ਹੁੰਦਾ। ਜਿਹੜੀ ਪ੍ਰੋਬਲਮ ਪੱਟੀ ਦੇ ਲਾਗੇ ਦਰਖਤ ਕੱਟਣ ਦੀ ਸੀ, ਉਹ ਪ੍ਰੋਬਲਮ ਵਾਸਤੇ 2021 ਦੇ ਵਿੱਚ ਅਸੀਂ ਫੋਰੈਸਟ ਕਾਰਪੋਰੇਸ਼ਨ ਨੂੰ ਲਿਖ ਕੇ ਭੇਜਿਆ ਔਰ ਉਹ ਲਿਖ ਕੇ ਜਦੋਂ ਉਹਦਾ ਜਵਾਬ ਨਾ ਆਇਆ ਔਰ ਉਹਦਾ ਜਵਾਬ ਕਰਦਿਆਂ ਕਰਦਿਆਂ ਅਲਟੀਮੇਟਲੀ ਉੱਥੇ 2023 ਦੇ ਵਿੱਚ ਉਹਦਾ ਜਵਾਬ ਆਇਆ। 2023 ਦੇ ਵਿੱਚ ਉਹਨਾਂ ਨੇ ਸਟਿਪੂਲੇਸ਼ਨ ਲਾਤੀ ਕਿ 10.25 ਲੱਖ ਰੁਪਏ ਜਮ੍ਹਾਂ ਕਰਾਓ। ਇਹਨਾਂ ਨੇ ਜਮ੍ਹਾਂ ਕਰਾਉਂਦਿਆਂ ਕਰਾਉਂਦਿਆਂ ਇੱਕ ਸਾਲ ਹੋਰ ਲਾਤਾ। ਜਦੋਂ ਜਮ੍ਹਾਂ ਕਰਾਏ ਉਹਨਾਂ ਨੇ ਦਰਖਤ ਕੱਟਣ ਦੀ ਪਰਮਿਸ਼ਨ ਦਿੱਤੀ। ਇੱਕ ਦਿਨ ਇਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਉੱਥੇ ਦਰਖਤ ਕੱਟਣੇ ਸ਼ੁਰੂ ਕਰਤੇ ਤੇ ਦਰਖਤ ਕੱਟਣ ਤੋਂ ਬਾਅਦ ਫੇਰ ਕੰਮ ਰੁਕ ਗਿਆ। ਕਸੂਰ ਤੇ ਮੇਰਾ ਇਹ ਸੀ ਕਿ ਇੱਕ ਦਿਨ ਉੱਥੇ ਦੋ ਪੁਲੀਆਂ ਖਰਾਬ ਸੀ ਬਾਹਮਣੀ ਵਾਲੇ ਚੌਂਕ ਲਾਗੇ ਤੇ ਉੱਥੇ ਟ੍ਰੈਫਿਕ ਬਲੌਕ ਸੀ, ਰਸਤਾ ਬੰਦ ਸੀ। ਤੇ ਮੈਂ ਪੁੱਛਿਆ, ਕਹਿੰਦੇ ਜੀ ਪਿਛਲੇ ਸਾਲ ਤੋਂ ਐਂ ਚੱਲਦਾ ਫਿਰਦਾ। ਤੇ ਮੈਂ ਲਾਈਵ ਹੋ ਕੇ ਕਹਿਤਾ, ਮੈਂ ਕਿਹਾ ਯਾਰੋ ਆਹ ਸੜਕ ਇਹ ਲੋਕਾਂ ਦਾ ਕੀ ਕਸੂਰ ਹੈ, ਇਹ ਸੜਕ ਆਪਾਂ ਕਦੋਂ ਬਣਾਵਾਂਗੇ, ਕਦੋਂ ਕੰਪਲੀਟ ਕਰਾਂਗੇ? ਇਸ ਗੱਲ ਤੇ ਇਸ ਗੱਲ ਦਾ ਗੁੱਸਾ ਹੈ। ਔਰ ਮੈਂ ਇੱਕ ਬੇਨਤੀ ਕਰਾਂ ਕਿ ਸਾਨੂੰ ਗੁੱਸਾ ਕਰਨ ਦੀ ਬਜਾਏ ਆਪਣਾ ਕੰਮ ਕਰਨਾ ਚਾਹੀਦਾ ਹੈ। ਔਰ ਮੈਂ ਤੇ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਇਹੋ ਜਿਹੇ ਜਿਹੜੇ ਤੁਸੀਂ ਗੁੱਲ ਖਿਲਾਏ ਨੇ ਨਾ, ਜਿਹੜੇ ਮੰਤਰੀ ਪੰਜਾਬ ਨੂੰ ਦਿੱਤੇ, ਜਿਨ੍ਹਾਂ ਨੂੰ ਦੋ ਦੋ ਮਹਿਕਮੇ ਦਿੱਤੇ ਆ, ਬੜਾ ਤੁਹਾਨੂੰ ਮਾਣ ਆ, ਤੁਸੀਂ ਅੱਜ ਲੋਕ ਸਭਾ ਦੀ ਟਿਕਟ ਵੀ ਜੰਮ ਜੰਮ ਦਿਓ, ਪਰ ਜੋ ਖਮਿਆਜਾ ਤੁਹਾਨੂੰ ਇਹਨਾਂ ਦੀਆਂ ਬੋਲ ਬਾਣੀਆਂ ਕਰਕੇ, ਬੋਲ ਕਬੋਲਾਂ ਕਰਕੇ ਭੁਗਤਣਾ ਪੈਣਾ ਨਾ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਲੱਗ ਜਾਏਗਾ। ਔਰ ਮੈਂ ਇੱਕ ਬੇਨਤੀ ਕਰਾਂ ਕਿ ਪੰਜਾਬ ਨੂੰ ਜੇ ਬਚਾਉਣਾ, ਮੁੱਖ ਮੰਤਰੀ ਸਾਹਿਬ, ਇਹੋ ਜਿਹੇ ਮੰਤਰੀ ਨੂੰ ਨਸ਼ਾ ਛਡਾਊ ਕੇਂਦਰ 'ਚ ਭੇਜੋ, ਪੰਜਾਬ ਦਾ ਨਹੀਂ ਤਾਂ ਬਹੁਤ ਨੁਕਸਾਨ ਹੋ ਜਾਏਗਾ। ਔਰ ਜਿਹੜੀਆਂ ਬਰਾਦਰੀਆਂ ਦੇ ਅੱਜ ਕਰੋੜਾਂ ਲੋਕ ਹਿੰਦੂ ਪੰਜਾਬ ਦੇ ਵਿੱਚ ਅੱਜ ਭੜਕੇ ਫਿਰਦੇ ਨੇ, ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਇਹਨਾਂ ਨੂੰ ਤੁਰੰਤ ਪੰਜਾਬ ਦੀ ਕੈਬਨਿਟ ਵਿੱਚੋਂ ਪਾਸੇ ਕਰਨਾ ਚਾਹੀਦਾ। ਇਹ ਸਾਡੇ ਪੱਟੀ ਹਲਕੇ ਦੀ ਬੇਇੱਜ਼ਤੀ ਬਹੁਤ ਵੱਡੀ ਔਰ ਸਾਡੇ ਮਾਝੇ ਦੀ ਖਾਸ ਕਰਕੇ ਬਹੁਤ ਬੇਇੱਜ਼ਤੀ। ਇਸ ਤਰ੍ਹਾਂ ਛਾਤੀ ਤੇ ਹੱਥ ਮਾਰ ਮਾਰ ਕੇ ਕੋਈ ਨਹੀਂ ਕਹਿੰਦਾ। ਜੇ ਜੱਟ ਆ ਅਸੀਂ ਤੇ ਕਿਸੇ ਤੇ ਕੀ ਰੋਹਬ ਆ, ਦੂਸਰੀਆਂ ਬਰਾਦਰੀਆਂ ਤੇ ਕੀ ਰੋਹਬ ਆ? ਸਾਡਾ ਹਰ ਇੱਕ ਬਰਾਦਰੀ ਦਾ ਸਤਿਕਾਰ ਮਾਣ ਕਰਨਾ ਫਰਜ਼ ਬਣਦਾ ਹੈ, ਤੇ ਅਸੀਂ ਜਾ ਕੇ ਛਾਤੀ ਤੇ ਹੱਥ ਮਾਰ ਮਾਰ ਕੇ ਕਹੀਏ ਫਲਾਣਾ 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 ਫਲਾਣਾ, ਇਹ ਚੰਗਾ ਸੋਭਾ ਨਹੀਂ ਦਿੰਦਾ। ਸਿਆਣਪ ਨਾਲ ਗੱਲ ਕਰਨੀ ਚਾਹੀਦੀ।
ਤਾਂ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ।
ਮਿਹਰਬਾਨੀ, ਮਿਹਰਬਾਨੀ।
ਤਾਂ ਇਹ ਸਨ ਹਰਮਿੰਦਰ ਸਿੰਘ ਜੀ ਗਿੱਲ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।